ਅਪਡੇਟ ਲੇਟੈਸਟ ਆਈ ਹੈ?
ਤੁਹਾਨੂੰ ਬਹੁਤ ਜਲਦੀ ਅਸੀਂ ਦੱਸਾਂਗੇ ਜੀ ਸਾਰੀ, ਜਿਵੇਂ ਤੁਹਾਨੂੰ ਸ਼ਾਮ ਨੂੰ ਵੀ ਦੱਸਿਆ ਸੀ, ਵੀ are on it ਔਰ ਬਹੁਤ ਜਲਦੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਗੁੱਡ ਨਿਊਜ਼।
ਸਰ, ਉਹ ਕਹਿੰਦੇ ਕਿ ਅ, ਜਿਹੜੇ ਸ਼ੂਟਰ ਹਰਿਆਣੇ ਤੋਂ ਆਏ ਸੀ, ਕੋਈ ਇਦਾਂ ਦੀ ਗੱਲ ਵੀ ਸਾਹਮਣੇ ਆਈ?
ਦੇਖੋ, ਲੋਕਾਂ ਦੀਆਂ ਕਿਆਫੇ ਨੇ, ਇਨਵੈਸਟੀਗੇਸ਼ਨ ਬਿਲਕੁਲ ਸਹੀ ਚੱਲ ਰਹੀ ਹੈ ਔਰ ਬਹੁਤ ਜਲਦੀ ਤੁਹਾਨੂੰ ਇਹਦਾ ਅ, ਵਧੀਆ ਰਿਜ਼ਲਟ ਦੱਸਾਂਗੇ।
ਸਰ, ਬੰਦੇ ਫੜੇ ਗਏ ਜੀ ਦੋ ਹੁਣ ਹੁਣ ਤੱਕ?
ਦੇਖੋ, ਮੈਂ ਕੋਈ ਗੱਲ ਇਹੋ ਜਿਹੀ ਨਹੀਂ ਕਹਿਣਾ ਚਾਹੁੰਦਾ ਜਿਹੜੀ ਅ, ਕੋਈ ਜਿਹਦਾ ਆਧਾਰ ਨਾ ਹੋਵੇ। ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਪ੍ਰੋਫੈਸ਼ਨਲੀ ਇਨਵੈਸਟੀਗੇਟ ਕੀਤਾ ਜਾ ਰਿਹਾ, ਬਹੁਤ ਜਲਦੀ ਤੁਹਾਡੇ ਨਾਲ ਅੱਛੇ ਰਿਜ਼ਲਟ ਸ਼ੇਅਰ ਕੀਤੇ ਜਾਣ।
ਸਰ, ਕਿੰਨਾ ਚੈਲੰਜਿੰਗ ਹੈ ਇਸ ਵੇਲੇ, ਕਿਉਂਕਿ ਜਿਸ ਤਰ੍ਹਾਂ ਦੀ ਅ, ਅ, ਬਵਾਲ ਮਚਿਆ ਇਸ ਚੀਜ਼ ਨੂੰ ਲੈ ਕੇ?
ਦੇਖੋ, ਗੱਲ ਬੜੀ ਸਿੰਪਲ ਹੈ ਜੀ। ਜਦੋਂ ਦਾ ਸੁਸਾਇਟੀ ਆਈ ਹੈ, ਕ੍ਰਾਈਮ ਹੁੰਦਾ ਹੈ। ਪੁਲਿਸ ਜਿਹੜੀ ਹੈ ਉਹਦਾ ਕੰਮ ਹੈ ਉਹਨੂੰ ਡਿਟੈਕਟ ਕਰਨਾ ਔਰ ਟਾਈਮਲੀ ਕਰਨਾ। ਔਰ ਤੁਹਾਨੂੰ ਜੇ ਅ, ਪ੍ਰਮਾਤਮਾ ਦੀ ਮਿਹਰ ਨਾਲ ਗੁਰੂ ਨਗਰੀ 'ਚ ਅਸੀਂ ਸੇਵਾ ਕਰ ਰਹੇ ਹਾਂ, ਸਾਰੀ ਫੋਰਸ ਤੇ ਆਫੀਸਰਸ ਬੜੇ ਮੋਟੀਵੇਟਿਡ ਨੇ। ਤੁਸੀਂ ਪੁਰਾਣੀ ਹਿਸਟਰੀ ਦੇਖ ਲਓ ਸਾਰੀ, ਕਿੰਨੀ ਜਲਦੀ ਸਾਰੇ ਸੈਂਸੇਸ਼ਨਲ ਕ੍ਰਾਈਮ ਜਾਂ ਹੀਨੀਅਸ ਕ੍ਰਾਈਮ ਡਿਟੈਕਟ ਹੋਏ ਔਰ ਇਹ ਵੀ ਜਲਦੀ ਹੋਊਗਾ।
ਸਰ, ਜਿਹੜੀ ਇੱਕ ਪੋਸਟ ਵਾਇਰਲ ਹੋ ਰਹੀ ਹੈ, ਉਹਦਾ ਕੋਈ ਸੱਚ ਹੈ ਕਿ ਇੱਦਾਂ ਮਕਾਨ ਢਾਇਆ ਗਿਆ ਸੀ, ਕੋਈ ਇੱਦਾਂ ਦੀ?
ਦੇਖੋ, ਮੈਂ ਉਹਦੇ ਵਿੱਚ ਜਾ ਹੀ ਨਹੀਂ ਰਿਹਾ ਜੀ। ਅਸੀਂ ਤਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਔਰ ਪਹਿਲਾਂ ਤਾਂ ਅਕਿਊਜ਼ਡ ਫੜਨੇ ਆ, ਫਿਰ ਉਸ 'ਚ ਮੋਟਿਵ ਕਲੀਅਰ ਕਰਾਂਗੇ ਸਾਰਾ ਜੀ।
ਤੇ ਇਹਨਾਂ ਦਾ ਕੋਈ ਰੰਜਿਸ਼, ਬਿਨਾਂ ਰੰਜਿਸ਼ ਕਿਤੇ ਪਰਿਵਾਰ ਦੀ ਕੁਛ?
ਦੇਖੋ, ਉਹ ਸਾਰੀਆਂ ਚੀਜ਼ਾਂ ਐਂਗਲ ਜਿਹੜੇ ਆ ਇਨਵੈਸਟੀਗੇਸ਼ਨ ਦਾ ਹਿੱਸਾ ਨੇ ਔਰ ਕੋਈ ਵੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ, ਜਿਵੇਂ ਮੈਂ ਤੁਹਾਨੂੰ ਸ਼ਾਮ ਨੂੰ ਵੀ ਦੱਸਿਆ ਕਿ ਉਹ it includes all angles of crime.
Sir, ਸੁਣਨ ਚ ਆਇਆ ਕਿ ਪਹਿਲਾਂ ਵੀ ਤਕਰੀਬਨ ਇੱਕ ਡੇਢ ਸਾਲ ਤੋਂ ਜਿਹੜੀਆਂ ਉਹ ਧਮਕੀ ਭਰੀਆਂ ਕਾਲਸ ਆ ਰਹੀਆਂ ਸੀ ਫਿਰੌਤੀ ਵਾਸਤੇ। ਗੱਡੀ ਵੀ ਆਪਣੀ ਜਿਹੜੀ ਨਿੱਜੀ ਸੀ, ਉਹਨਾਂ ਨੇ ਜਿਹੜੀ ਆ ਉਹ ਬੁਲਟ ਪ੍ਰੂਫ ਕਰਵਾਈ ਹੋਈ ਸੀ, ਗਨਮੈਨ ਜਿਹੜੇ ਸੀ ਨਹੀਂ ਮਿਲੇ।
ਨਹੀਂ, ਗਨਮੈਨ ਤਾਂ ਉਹਨਾਂ ਨੂੰ ਮਿਲਿਆ ਹੋਇਆ ਸੀਗਾ ਜੀ। ਕੁਦਰਤੀ ਅ, ਜਿਹੜੀ ਗੱਲ ਹੁੰਦੀ ਹੈ, ਉਹਦਾ ਬੈਕਗ੍ਰਾਉਂਡ, ਜਿਹੜੇ ਪੁਰਾਣੇ ਐਫ ਆਈ ਆਰ ਦਰਜ ਨੇ, ਉਹ ਸਾਰੀਆਂ ਚੀਜ਼ਾਂ ਅਸੀਂ ਰਿਕਾਰਡ ਤੇ ਲਿਆਂਦੀਆਂ। ਸਾਰੀ ਚੀਜ਼ ਇਨਵੈਸਟੀਗੇਸ਼ਨ ਦਾ ਹਿੱਸਾ ਹੈ ਔਰ ਮੈਂ ਤੁਹਾਨੂੰ ਜਿਵੇਂ ਕਿਹਾ, ਸਾਡਾ ਕੰਮ ਹੈ ਕਿ ਇਮੀਡੀਏਟਲੀ ਕੇਸ ਜਿਹੜਾ ਟਰੇਸ ਕਰਕੇ ਤੁਹਾਨੂੰ ਔਰ ਪਬਲਿਕ ਨੂੰ ਇਹ ਦੱਸਿਆ ਜਾਏ ਕਿ ਆਹ ਮੁਲਜ਼ਮ ਨੇ, ਆਹ ਮੋਟਿਵ ਹੈ।
ਅੱਛਾ ਸਰ, ਜਿਸ ਤਰ੍ਹਾਂ ਪੋਲਿਟਿਕਸ ਹੋ ਗਈ ਕਿ ਲਾਅ ਐਂਡ ਆਰਡਰ ਖਰਾਬ ਹੋ ਗਿਆ, ਇਹਨੂੰ ਕਿਵੇਂ ਵੇਖਦੇ ਹੋ ਜੇ ਇਸ ਤਰ੍ਹਾਂ ਦੇ ਤਾਨੇ ਮਾਰੇ ਜਾ ਰਹੇ ਜੀ?
ਦੇਖੋ, ਇਹ ਤਾਂ ਮੈਂ ਪੋਲੀਟੀਕਲ ਕੋਈ ਕਮੈਂਟ ਦੇ ਉੱਤੇ ਕਮੈਂਟ ਨਹੀਂ ਦੇਣਾ ਚਾਹੁੰਦਾ। It is crime ਸ਼ੁਰੂ ਤੋਂ ਹੁੰਦਾ ਰਿਹਾ ਔਰ ਸਾਡਾ ਕੰਮ ਹੈ ਕਿ ਉਹਨੂੰ ਰੋਕਣਾ, ਅਗਰ ਨਹੀਂ ਰੁਕਿਆ ਤਾਂ ਡਿਟੈਕਟ ਕਰਨਾ। ਹੁਣ ਹਰ ਜਗ੍ਹਾ ਪੁਲਿਸ ਮੌਜੂਦ ਨਹੀਂ ਕਰ ਹੋ ਸਕਦੀ ਔਰ ਕਈ ਸੋਸ਼ਲ ਆਪਣੇ ਚੀਜ਼ਾਂ ਵੀ ਦੇਖਣੀਆਂ ਬੜੀਆਂ ਜ਼ਰੂਰੀ ਨੇ। ਹੁਣ ਜਿਵੇਂ ਅੰਡਰ ਏਜ ਡਰਾਈਵਿੰਗ ਹੈ, ਉਹ ਘਰੋਂ ਸਟਾਰਟ ਕਰਦੇ ਆ ਬੱਚੇ ਔਰ ਉਹਦੇ 'ਚ ਹਰ ਅ, ਜਿਹੜਾ ਸੁਸਾਇਟੀ ਦਾ ਵਰਗ ਆ, ਉਹਨੂੰ ਆਪਣਾ ਰੋਲ ਪਲੇ ਕਰਨਾ ਚਾਹੀਦਾ। ਹੁਣ ਆਫਟਰ ਆਲ ਬੱਚੇ ਜਿਹੜੇ ਆ, ਕਿਉਂ ਇਹੋ ਜਿਹੀਆਂ ਗੱਲਾਂ 'ਚ ਲੱਗ ਰਹੇ? ਪਰਿਵਾਰ ਦਾ ਵੀ ਉਹਦੇ ਉੱਤੇ ਅ, ਉਹਨਾਂ ਦਾ ਮੋਨੀਟਰ ਹੋਣੀ ਚਾਹੀਦੀਆਂ ਐਕਟੀਵਿਟੀਜ਼, ਬਾਕੀ ਵੀ ਸਾਰੀ ਸੁਸਾਇਟੀ ਦਾ ਪ੍ਰੈਸ਼ਰ ਹੋਣਾ ਚਾਹੀਦਾ। ਪੁਲਿਸ ਦਾ ਐਨਫੋਰਸਮੈਂਟ ਦਾ ਕੰਮ ਹੈ, ਅਸੀਂ ਉਹ ਕਰ ਰਹੇ ਹਾਂ ਔਰ ਬਹੁਤ ਜਲਦ ਤੁਹਾਨੂੰ ਰਿਜ਼ਲਟ ਦੇਵਾਂਗੇ।
ਸਰ, ਲੱਗਦਾ ਨਹੀਂ ਕਿ ਉਦੋਂ ਪੈਲਸ ਦੇ ਵਿੱਚ ਸਰਵਨ ਸਿੰਘ ਧੁੰਨ ਵਿਧਾਇਕ ਮੌਜੂਦ ਸੀਗੇ, ਇੱਕ ਜੱਜ ਸਾਹਿਬ ਮੌਜੂਦ ਸੀ, ਪੁਲਿਸ ਦੀ ਨਾਲ ਜਿਹੜੇ ਗਨਮੈਨ ਸੀ, ਸਿਕਿਉਰਿਟੀ ਵੀ ਸੀ, ਔਰ ਇੰਨੇ ਲੋਕਾਂ ਦੇ ਵਿੱਚ ਆ ਕੇ ਸ਼ਰੇਆਮ ਕਿਸ ਤਰ੍ਹਾਂ ਦੇ ਨਾਲ ਜਿਹੜੀ ਆ ਕਤਲ ਕੀਤਾ ਗਿਆ, ਕਿਤੇ ਨਾ ਕਿਤੇ ਡਰ
ਦੇਖੋ, ਸਾਰੀ ਗੱਲ ਤੁਹਾਨੂੰ ਦੇਖੋ, ਉੱਥੇ ਕੋਈ ਅ, ਆਮ ਹੁਣ ਮੈਰਿਜ ਫੰਕਸ਼ਨ ਸਾਰੇ ਕਵਰਡ ਤਾਂ ਹੁੰਦੇ ਹੀ ਨਹੀਂ ਔਰ ਡੈਫੀਨਿਟਲੀ ਕੋਈ ਇਨਸਾਈਡਰ ਦਾ ਵੀ ਕੰਮ ਹੋ ਸਕਦਾ।
ਜੀ।
ਸਾਰੇ ਐਂਗਲ ਅਸੀਂ ਦੇਖ ਰਹੇ। ਮੈਂ ਤੁਹਾਨੂੰ ਜਿਵੇਂ ਕਿਹਾ, ਬਹੁਤ ਜਲਦ ਤੁਸੀਂ ਇਹ ਖੁਸ਼ਖਬਰੀ ਤੁਹਾਡੇ ਨਾਲ ਸ਼ੇਅਰ ਕਰਾਂਗੇ।